ਮਾਛੀਵਾੜੇ ਦੇ ਜੰਗਲ ਗੁਰੂ ਗੋਬਿੰਦ ਸਿੰਘ ਮਹਾਰਾਜ ਟਿੰਡ ਦਾ ਸਰ੍ਹਾਣਾ ਲਾ ਕੇ ਸੁੱਤੇ ਪਏ ਆ। ਅਕਸਰ ਕਥਾਵਾਚਕ ਜਿਹੜੇ ਆ, ਸਾਧ ਸੰਤ ਆ, ਬਾਬੇ ਆ, ਉਹ ਪ੍ਰਚਾਰਕ ਆ, ਉਹ ਇਹ ਧਾਰਨਾ ਗਾਉਂਦੇ ਹੁੰਦੇ ਆ ਕਿ ਲਾ ਕੇ ਟਿੰਡ ਦਾ ਸਰ੍ਹਾਣਾ ਸੌਂ ਗਿਆ ਰਾਖਾ ਸਾਰੀ ਦੁਨੀਆ ਦਾ। ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਛੀਵਾੜੇ ਦੇ ਜੰਗਲ ਦੇ ਵਿੱਚ ਇਹ ਸ਼ਬਦ ਵੀ ਉਚਾਰਨ ਕੀਤੇ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਉਹ ਟਿੰਡ ਕਿੱਥੋਂ ਆਈ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਸਾ ਦੇ ਵਿੱਚ ਸਾਰਾ ਪਰਿਵਾਰ ਵਿਛੜ ਗਿਆ, ਕਿੰਨੇ ਜਿਹੜੇ ਆ ਕੀਮਤੀ ਗ੍ਰੰਥ, ਕਿੰਨੇ ਜਿਹੜੇ ਆ ਸੋਨਾ ਚਾਂਦੀ ਗਹਿਣੇ, ਹੋਰ ਪਤਾ ਨਹੀਂ ਕੀ ਕੀ ਰੁੜ ਗਿਆ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਸੇ ਚੀਜ਼ ਦਾ ਗਿਲਾ ਨਹੀਂ ਕੀਤਾ ਤੇ ਉਹ ਮਾਛੀਵਾੜੇ ਦੇ ਵਿੱਚ ਟਿੰਡ ਦਾ ਸਰ੍ਹਾਣਾ ਲਾ ਕੇ ਪਏ ਆ। ਬਹੁਤ ਘੱਟ ਪ੍ਰਚਾਰਕ ਆ ਜਿਨ੍ਹਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹ ਟਿੰਡ ਕਿੱਥੋਂ ਆਈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤੇ ਕੁਝ ਵੀ ਨਹੀਂ ਸੀ ਜਦੋਂ chamkaur sahib ਤੋਂ ਗਏ। ਸੋ ਅੱਜ ਆਪਾਂ ਉਸ ਉਸ ਗੱਲ ਦਾ, ਉਸ ਟਿੰਡ ਦਾ ਜ਼ਿਕਰ ਜ਼ਰੂਰ ਕਰਾਂਗੇ ਕਿ ਇੰਨੇ ਇੰਨਾ ਪਿਆਰ ਉਸ ਟਿੰਡ ਨਾਲ ਕਿਉਂ ਸੀ ਤੇ ਕਿਉਂ ਉਸ ਸਰ੍ਹਾਣਾ ਲਾ ਕੇ ਸੌਂ ਗਏ, ਜਿੱਥੇ ਇੰਨਾ ਕੁ ਛੱਡ ਹੋ ਗਿਆ ਉਹ ਟਿੰਡ ਵੀ ਛੱਡੀ ਜਾ ਸਕਦੀ ਸੀ। ਸੋ ਉਹ ਆਪਾਂ ਗੱਲ ਕਰਦੇ ਹਾਂ chamkaur sahib ਤੋਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਿਕਲਦੇ ਆ ਸ਼ਾਮੀ, ਸੰਗਤ ਸਿੰਘ ਦੇ ਕਲਗੀ ਲਾ ਕੇ ਰਾਤ ਨੂੰ ਨਿਕਲ ਜਾਂਦੇ ਆ। ਅੱਗੇ ਜਾ ਕੇ ਨਾ ਇੱਕ ਬਹਿਲੋਲਪੁਰ ਪਿੰਡ ਆਉਂਦਾ। ਬਹਿਲੋਲਪੁਰ ਪਿੰਡ ਦਾ ਨਾ ਇੱਕ ਮਸੰਦ ਸੀਗਾ ਜਿਹਦਾ ਨਾਂ ਪੂਰਨ ਸੀ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ anandpur sahib ਆਉਂਦਾ ਹੁੰਦਾ ਸੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੜਕੇ ਦਾ ਵੇਲਾ ਆ, ਤਿੰਨ ਚਾਰ ਵਜੇ ਦਾ, ਬਹਿਲੋਲਪੁਰ ਪਹੁੰਚਦੇ ਆ ਨਾ, ਤੇ ਉੱਥੇ ਇੱਕ ਪੰਡਤ ਹੁੰਦਾ ਆ, ਉਹ ਇਸ਼ਨਾਨ ਕਰ ਰਿਹਾ ਹੁੰਦਾ। ਪੰਡਤ ਇਸ਼ਨਾਨ ਕਰਕੇ ਆਪਣਾ ਉਹਨੇ ਪੂਜਾ ਪਾਠ ਦੀ ਤਿਆਰੀ ਕਰ ਰਿਹਾ ਹੁੰਦਾ ਬ੍ਰਾਹਮਣ। ਮਹਾਰਾਜ ਉਹਨੂੰ ਪੁੱਛਦੇ ਆ, ਰਾਮ ਦੇ ਭਗਤਾ, ਉਹ ਰਾਮ ਰਾਮ ਦਾ ਜਾਪ ਕਰ ਰਿਹਾ ਹੁੰਦਾ ਜਦੋਂ ਨਹਾ ਰਿਹਾ, ਇਸ਼ਨਾਨ ਕਰ ਰਿਹਾ, ਉਹ ਰਾਮ ਰਾਮ ਦਾ ਜਾਪ ਕਰ ਰਿਹਾ। ਮਹਾਰਾਜ ਉਹਨੂੰ ਪੁੱਛਦੇ ਆ, ਰਾਮ ਦੇ ਭਗਤਾ, ਇਹ ਕਿਹੜਾ ਪਿੰਡ ਹੈ? ਉਹ ਕਹਿੰਦਾ ਜੀ ਬਹਿਲੋਲਪੁਰ। ਉਹਨੇ ਨਾਂ ਦੱਸਿਆ ਪਿੰਡ ਦਾ, ਮੇਰੇ ਪਿੰਡ ਦਾ ਨਾਮ ਬਹਿਲੋਲਪੁਰ ਹੈ। ਮਹਾਰਾਜ ਦੇ ਖਿਆਲ ਆਇਆ ਕਿ ਇੱਥੋਂ ਦਾ ਪੂਰਨ ਨਾਂ ਦਾ ਮਸੰਦ ਆ ਜਿਹੜਾ, ਉਹ ਇਲਾਕੇ ਦੇ ਵਿੱਚੋਂ ਮਾਇਆ ਇਕੱਠੀ ਕਰਕੇ ਸਾਡੇ ਕੋਲ ਲੈ ਕੇ ਆਉਂਦਾ ਆ, ਵੀ ਆਪਾਂ ਉਹਦੇ ਘਰੇ ਚੱਲਦੇ ਆ। ਮਹਾਰਾਜ ਕਹਿੰਦੇ ਵੀ ਭਗਤ ਜੀ, ਰਾਮ ਦੇ ਭਗਤ ਜੀ, ਇੱਥੇ ਪੂਰਨ ਰਹਿੰਦਾ ਆ ਇੱਕ ਮਸੰਦ, ਤੇ ਤੁਸੀਂ ਉਹਨਾਂ ਨੂੰ ਜਾਣਦੇ ਜੀ? ਉਹ ਕਹਿੰਦਾ ਹਾਂਜੀ ਮੈਂ ਜਾਣਦਾ। ਕਹਿੰਦੇ ਮੈਨੂੰ ਉਹਨਾਂ ਦੇ ਘਰ ਲੈ ਚੱਲੋਗੇ? ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੰਗਲਾਂ ਦੇ ਵਿੱਚੋਂ ਹੋ ਕੇ ਆਏ ਆ ਤੇ ਚੋਲਾ ਜਿਹੜਾ ਉਹ ਪਾਟਿਆ ਆ, ਪੈਰਾਂ ਦੇ ਵਿੱਚੋਂ ਖੂਨ ਵੀ ਚੱਲਦਾ ਹੋਊਗਾ, ਪਰਨਾ, ਕਿਉਂਕਿ ਕਲੰਗੀ ਵੀ ਉੱਥੇ ਲਾ ਆਏ ਸੰਗਤ ਸਿੰਘ ਦੇ, ਸੋ ਦਸਤਾਰ ਜਿਹੜੀ ਇਹ ਵੀ ਜਿਹੜੀ ਸਿੰਪਲ ਕਹਿ ਸਕਦੇ ਆਪਾਂ, ਨੋਰਮਲ ਹੈ, ਚੋਲਾ ਵੀ ਸਾਰਾ ਸਾਰਾ ਕੁਝ ਇੱਕ ਨੋਰਮਲ ਬੰਦੇ ਦੀ ਤਰ੍ਹਾਂ ਆ, ਠੀਕ ਹੈ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨੂੰ ਕਿਹਾ ਕਿ ਮੈਨੂੰ ਛੱਡ ਆਉਂਗੇ ਉਹਨਾਂ ਦੇ ਘਰੇ। ਹੁਣ ਉਹਨੂੰ ਸ਼ਾਇਦ ਤਰਸ ਆ ਗਿਆ ਜਾਂ ਹਾਲਾਤ ਦੇਖ ਕੇ ਵੀ ਕੋਈ ਬੰਦਾ ਮਜਬੂਰ ਲੱਗਦਾ ਆ, ਹਨਾ, ਉਹ ਲੈ ਚੱਲ ਜਾਂਦਾ ਆ, ਪੂਰਨ ਮਸੰਦ ਦਾ ਦਰਵਾਜ਼ਾ ਖੜਖੜਾਉਂਦਾ ਆ। ਦਰਵਾਜ਼ਾ ਖੜਕਾ ਖੜਕਾ ਕੇ ਉਹਦਾ ਨੌਕਰ ਨਿਕਲਦਾ ਆ ਅੰਦਰੋਂ ਮਸੰਦ ਦਾ, ਉਹਦਾ ਨਾਂ ਆ ਜਿਉਣਾ।
ਜਿਹੜਾ ਪੰਡਤ ਹੁੰਦਾ ਆ ਉਹ ਜਿਉਣੇ ਨੂੰ ਕਹਿੰਦਾ ਵੀ ਤੁਹਾਡੇ ਘਰੇ ਆ ਮਹਿਮਾਨ ਆਇਆ, ਇਹ ਤੁਹਾਡੇ ਘਰ ਦਾ ਰਸਤਾ ਪੁੱਛਦਾ ਸੀ, ਇਹਨੂੰ ਸਾਂਭੋ, ਮੈਂ ਚੱਲਿਆ। ਉਹ ਆਪਣਾ ਲੰਘ ਜਾਂਦਾ ਆ ਤੇ ਜਿਉਣਾ ਉਹਨਾਂ ਨੂੰ ਅੰਦਰ ਲੈ ਜਾਂਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਤੇ ਜਿਉਣਾ ਪੁੱਛਦਾ ਕੌਣ ਜੀ? ਮਹਾਰਾਜ ਕਹਿੰਦੇ ਵੀ ਇਹ ਪੂਰਨ ਮਸੰਦ ਦਾ ਘਰ ਆ। ਉਹ ਕਹਿੰਦਾ ਹਾਂਜੀ। ਕਹਿੰਦਾ ਵੀ ਕਿੱਥੇ ਆ ਉਹ? ਜਿਉਣਾ ਜਿਹੜਾ ਡੰਗਰਾਂ ਵਾਲੇ ਵਾੜੇ ਦੇ ਵਿੱਚ ਉਹ ਥੱਲੇ ਸੌਂਦਾ ਸੀਗਾ, ਉੱਥੇ ਉਹਦੇ ਕੋਲ ਟੁੱਟੀ ਜਿਹੀ ਮੰਜੀ ਸੀਗੀ, ਉੱਥੇ ਪਸ਼ੂਆਂ ਦੀ ਰਾਖੀ ਸੌਂਦਾ ਸੀਗਾ। ਜਿਹੜਾ ਮਸੰਦ ਸੀ ਪੂਰਨ, ਉੱਥੇ ਚਵਾਰੇ 'ਚ ਸੌਂਦਾ ਸੀ, ਉਹ ਚਵਾਰਾ ਹੁੰਦਾ ਸੀ ਉਹਦੇ ਕੋਲੇ। ਤੇ ਮਹਾਰਾਜ ਨੂੰ ਜਿਉਣਾ ਕਹਿੰਦਾ ਆ, ਕਹਿੰਦਾ ਵੀ ਪੂਰਨ ਮਸੰਦ ਆ ਜਿਹੜਾ ਉਹ ਤੇ ਮਾਲਕ ਹੈ ਮੇਰਾ, ਮਾਲਕ ਕਹਿੰਦਾ ਸੀ ਉਹਦਾ, ਕਿਉਂਕਿ ਉਹ ਨੌਕਰ ਸੀ ਤੇ ਪੂਰਨ ਮਾਲਕ ਸੀ। ਕਹਿੰਦਾ ਮਾਲਕ ਤਾਂ ਮੇਰਾ ਸੁੱਤਾ ਪਿਆ ਆ। ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਹੋ ਗਿਆ, ਹਲੇ ਤੱਕ ਸੁੱਤਾ ਪਿਆ, ਉਹਨੇ ਨਿਤਨੇਮ ਵੀ ਨਹੀਂ ਸ਼ੁਰੂ ਕੀਤਾ। ਉਹ ਕਹਿੰਦਾ ਨਹੀਂ, ਉਹ ਤੇ ਸੁੱਤਾ ਪਿਆ, ਲੇਟ ਹੀ ਉੱਠਦਾ, ਅੱਗੇ ਵੀ ਇਸ ਸਮੇਂ ਹੀ ਉੱਠਦਾ, ਲੇਟ ਉੱਠਦਾ। ਤੇ ਕਹਿੰਦੇ ਵੀ ਜਾ ਉਹਨੂੰ ਸੱਦ, ਜਾ ਕੇ ਸੱਦ, ਬੁਲਾ ਕੌਣ ਹੈ। ਤੇ ਉਹ ਕਹਿੰਦਾ ਹੁਣ ਪੂਰਨ ਮਸੰਦ ਨੂੰ ਜਾ ਕੇ ਸੱਦਣਾ ਜਿਉਣੇ ਨੇ। ਜਿਉਣਾ ਕਹਿੰਦਾ ਜੀ ਮੈਂ ਚਲੇ ਤਾਂ ਜਾਣਾ, ਪਰ ਮੈਨੂੰ ਦੱਸਣਾ ਪਏਗਾ ਵੀ ਤੁਸੀਂ ਹੈ ਕੌਣ ਹੈ, ਕਿਉਂਕਿ ਜਦੋਂ ਮੈਂ ਉਹਨੂੰ ਜਾ ਕੇ ਦੱਸਾਂਗਾ ਕਿ ਥੱਲੇ ਕੌਣ ਆਇਆ, ਮੈਨੂੰ ਕੋਈ ਨਾਂ ਲੈਣਾ ਪਏਗਾ ਵੀ ਕੌਣ ਹੈ। ਇੱਥੇ ਹੁਣ ਗੁਰੂ ਮਹਾਰਾਜ ਨੂੰ ਦੱਸਣਾ ਪਏਗਾ ਵੀ ਕੌਣ ਨੇ ਉਹ। ਮਹਾਰਾਜ ਕਹਿੰਦੇ ਜਾ ਕੇ ਉਹਨੂੰ ਕਹਿ ਦੇ ਵੀ anandpur sahib ਵਾਲਾ ਗੁਰੂ ਆਇਆ, ਮੇਰਾ ਨਾਂ ਗੋਬਿੰਦ ਸਿੰਘ ਆ। ਇਹ ਸ਼ਬਦ ਬੋਲੇ। ਕਹਿੰਦੇ ਜਦੋਂ ਜਿਉਣੇ ਨੇ ਇੰਨੀ ਗੱਲ ਸੁਣੀ, ਜਿਉਣੇ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਇੱਕਦਮ ਸੁੰਨ ਹੋ ਗਿਆ ਕਿ ਮਹਾਰਾਜ ਬਾਰੇ, ਕਿਉਂਕਿ ਜਿਉਣੇ ਨੇ ਸੁਣਿਆ ਸੀ, ਉਹਦੇ ਘਰੇ ਕਥਾ ਕੀਰਤਨ ਹੁੰਦਾ ਸੀ ਮਸੰਦ ਦੇ ਘਰੇ, ਇਲਾਕੇ ਦੀਆਂ ਸੰਗਤਾਂ ਦੇ ਵਿੱਚ ਉਹਦਾ ਸਤਿਕਾਰ ਸੀ ਵੀ anandpur sahib ਜਾਣ ਕਰਕੇ, ਤੇ ਮਾਇਆ ਇਕੱਠੀ ਕਰਕੇ anandpur sahib ਲੈ ਕੇ ਜਾਂਦਾ ਹੁੰਦਾ ਸੀ। ਤੇ ਇਤਿਹਾਸ ਦੇ ਵਿੱਚ ਇਹ ਵੀ ਲਿਖਿਆ ਆਉਂਦਾ ਆ ਕਿ ਜਦੋਂ anandpur sahib ਜਾਂਦਾ ਸੀ ਤੇ ਮਹਾਰਾਜ ਨੂੰ ਕਹਿੰਦਾ ਸੀ, ਮਹਾਰਾਜ ਮੇਰੇ ਵੀ ਕਦੇ ਘਰੇ ਦਰਸ਼ਨ ਦਿਓ, ਮੈਨੂੰ ਵੀ ਕਦੇ ਆਓ, ਮੇਰੇ ਘਰੇ ਆਓ। ਮਹਾਰਾਜ ਕਹਿੰਦੇ ਉਦੋਂ ਕਹਿੰਦੇ ਹੁੰਦੇ ਸੀਗੇ ਵੀ ਕੋਈ ਨਹੀਂ ਭਾਈ ਤੇਰੇ ਘਰੇ ਆਵਾਂਗੇ, ਪਰ ਤੈਂ ਜਦੋਂ ਅਸੀਂ ਆਏ ਹੁਣ ਤੂੰ ਆਵਾਜ਼ਾਂ ਮਾਰਦਾ ਉਦੋਂ ਤਾਂ ਭੱਜ ਜਾਣਾ। ਇਹ ਸ਼ਬਦ ਕਹਿੰਦੇ ਉਦੋਂ ਤੇਤੋਂ ਸਾਂਭਿਆ ਨਹੀਂ ਜਾਣਾ, ਉਦੋਂ ਤੋਂ ਲੁਕ ਜਾਣਾ, ਉਦੋਂ ਤੋਂ ਚੱਲ ਜਾਣਾ। ਇਹ ਕਹਿੰਦੇ ਸ਼ਬਦ ਬੋਲੇ ਸੀ ਮਹਾਰਾਜ ਨੇ ਉਹਨੂੰ। ਕਹਿੰਦੇ ਉਹ ਕਹਿੰਦਾ ਹੁੰਦਾ ਸੀ ਨਹੀਂ ਮਹਾਰਾਜ ਇਦਾਂ ਦਾ ਸਮਾਂ ਨਾ ਲਿਆਵੇ। ਚਲੋ ਸਮਾਂ ਆਇਆ, ਜਿਉਣੇ ਨੇ ਜਦੋਂ ਜਿਉਣੇ ਨੂੰ ਦੱਸਿਆ ਮਹਾਰਾਜ ਨੇ ਕਿ ਮੇਰਾ ਨਾਂ ਗੋਬਿੰਦ ਸਿੰਘ ਹੈ, ਕਹਿੰਦੇ ਜਿਉਣਾ ਕਦੇ ਮਹਾਰਾਜ ਦੇ ਚਰਨ ਸਾਫ਼ ਕਰੇ, ਕਿਉਂਕਿ ਜਿਉਣੇ ਦੇ ਮਨ ਦੇ ਵਿੱਚ ਸਤਿਕਾਰ ਸੀ। ਰੋਜ਼ ਰੋਜ਼ ਜਾਂ ਹਫ਼ਤੇ ਮਹੀਨੇ ਬਾਅਦ ਘਰੇ ਗੱਲ ਚੱਲਦੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਤੇ ਜਿਉਣੇ ਨੇ ਉਹਨਾਂ ਦੇ ਮਹਾਰਾਜ ਦੇ ਚਰਨ ਸਾਫ਼ ਕਰੇ, ਉਹਨਾਂ ਦਾ ਚੋਲਾ ਜਿਹੜਾ ਸਾਫ਼ ਕੀਤਾ, ਚੋਲੇ ਨੂੰ ਚਿੱਕੜ ਲੱਗਿਆ ਸੀ, ਚੋਲਾ ਸਾਫ਼ ਕੀਤਾ। ਜਿਸ ਟੁੱਟੀ ਜਿਹੀ ਮੰਜੀ ਤੇ ਜਿਉਣਾ ਬਹਿੰਦਾ ਸੀ, ਆਪ ਸੌਂਦਾ ਸੀ, ਉੱਥੇ ਮਹਾਰਾਜ ਨੂੰ ਸਾਫ਼ ਕਰਕੇ ਉੱਥੇ ਬਿਠਾਇਆ। ਭੱਜ ਕੇ ਉੱਤੇ ਜਾਂਦਾ, ਪੌੜੀਆਂ ਚੜ੍ਹ ਕੇ, ਪੌੜੀਆਂ ਚੜ੍ਹਦਾ ਜਿਉਣਾ, ਭੱਜ ਕੇ ਉੱਤੇ ਜਾਂਦਾ ਆਪਦੇ ਮਾਲਕ ਨੂੰ ਉਠਾਉਣ ਵਾਸਤੇ। ਮਾਲਕ ਨੂੰ ਦਰਵਾਜ਼ਾ ਫਟਾਫਟ ਖੜਕਾਉਂਦਾ ਹੈ ਕਿ ਛੇਤੀ ਥੱਲੇ ਚੱਲੋ, ਵੇਖੋ ਥੱਲੇ ਕੌਣ ਆਇਆ। ਬੜਾ ਚਾਅ ਹੈ ਜਿਉਣੇ ਨੂੰ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਆਇਆ। ਅੰਦਰੋਂ ਪੂਰਨ ਉੱਠਦਾ, ਕਹਿੰਦਾ ਕੀ ਹੋਇਆ ਜਿਉਣਿਆ, ਇੰਨਾ ਕਿਉਂ ਰੌਲਾ ਪਾਇਆ ਤੂੰ, ਕੀ ਹੋ ਗਿਆ, ਇੰਨਾ ਕਿਉਂ ਖੜਕਾ ਕਰ ਰਿਹਾ? ਕਹਿੰਦਾ ਛੇਤੀ ਥੱਲੇ ਚੱਲੋ, ਦੇਖੋ ਤੁਹਾਨੂੰ ਮਿਲਣ ਕੌਣ ਆਇਆ, ਛੇਤੀ ਥੱਲੇ ਚਲੋ। ਬੜੇ ਚਾਅ ਨਾਲ ਕਹਿੰਦਾ ਆ।
ਪੂਰਨ ਦਰਵਾਜ਼ਾ ਮਾਲਕ ਨੂੰ ਦਰਵਾਜ਼ਾ ਫਟਾਫਟ ਖੜਕਾਉਂਦਾ ਹੈ ਕਿ ਛੇਤੀ ਥੱਲੇ ਚੱਲੋ, ਵੇਖੋ ਥੱਲੇ ਕੌਣ ਆਇਆ। ਬੜਾ ਚਾਅ ਜਿਉਣੇ ਨੂੰ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਆ। ਅੰਦਰੋਂ ਪੂਰਨ ਉੱਠਦਾ, ਕਹਿੰਦਾ ਕੀ ਹੋਇਆ ਜਿਉਣਿਆ, ਇੰਨਾ ਕਿਉਂ ਰੌਲਾ ਪਾਇਆ ਤੂੰ, ਕੀ ਹੋ ਗਿਆ, ਇੰਨਾ ਕਿਉਂ ਖੜਕਾ ਕਰ ਰਿਹਾ? ਕਹਿੰਦਾ ਛੇਤੀ ਥੱਲੇ ਚੱਲੋ, ਦੇਖੋ ਤੁਹਾਨੂੰ ਮਿਲਣ ਕੌਣ ਆਇਆ, ਛੇਤੀ ਥੱਲੇ ਚਲੋ। ਬੜੇ ਚਾਅ ਨਾਲ ਕਹਿੰਦਾ ਆ। ਪੂਰਨ ਦਰਵਾਜ਼ਾ ਖੋਲ੍ਹਦਾ ਆ, ਕਹਿੰਦਾ ਦੱਸੋ ਕੌਣ ਆ? ਕਹਿੰਦਾ ਵੀ ਛੇਤੀ ਥੱਲੇ ਚੱਲੋ ਜਿਉਣਾ। ਕਹਿੰਦਾ ਕਹਿੰਦਾ anandpur sahib ਵਾਲੇ ਗੁਰੂ ਆਏ ਆ, ਉਹਨਾਂ ਦਾ ਨਾਂ ਗੋਬਿੰਦ ਸਿੰਘ ਆ, ਉਹ ਆਏ ਆ। ਜਦੋਂ ਕਹਿੰਦੇ ਪੂਰਨ ਇੰਨੀ ਗੱਲ ਸੁਣਦਾ, ਪਹਿਲਾਂ ਤੇ ਪੂਰਨ ਲੱਗਦਾ ਜਾਣ, ਪਰ ਫੇਰ ਜਦੋਂ ਉਹਨੂੰ ਪੁੱਛਦਾ, ਕਹਿੰਦਾ ਨਾਲ ਕੌਣ ਨੇ? ਪੂਰਨ ਉਹਨੂੰ ਪੁੱਛਦਾ, ਕਹਿੰਦਾ ਵੀ ਇਕੱਲੇ ਹੀ ਆ। ਜਦੋਂ ਜਿਉਣਾ ਇਹ ਗੱਲ ਦੱਸਦਾ ਨਾ ਵੀ ਇਕੱਲੇ ਹੀ ਆ, ਇਦਾਂ ਇਦਾਂ ਕਰਕੇ ਚੋਲਾ ਪਾਟਿਆ ਆ, ਪੂਰਨ ਮਸੰਦ ਦੇ ਦਿਮਾਗ ਦੇ ਵਿੱਚ ਗੱਲ ਆਉਂਦੀ ਹੈ ਕਿ ਸ਼ਾਇਦ ਮਗਰ ਕੋਈ ਫੋਰਸ ਲੱਗੀ ਹੋਵੇ, ਸ਼ਾਇਦ ਕੋਈ ਮੁਸੀਬਤ ਦੇ ਵਿੱਚ ਮੇਰੇ ਕੋਈ ਗੱਲ ਨਾ ਪੈ ਜੇ, ਮੇਰਾ ਕੋਈ ਨੁਕਸਾਨ ਨਾ ਹੋ ਜੇ। ਉਹ ਕੁੰਡਾ ਬੰਦ ਕਰ ਲੈਂਦਾ, ਕਹਿੰਦਾ ਵੀ ਜਾ ਜਾ ਕੇ ਕਹਿ ਦੇ ਕਿ ਮੈਂ ਨਹੀਂ ਮਿਲਣਾ। ਕਹਿੰਦਾ ਉਹ ਪਹਿਲਾਂ ਇਹ ਗੱਲ ਵੀ ਕਹਿੰਦਾ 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 ਤੂੰ ਜਿਉਣੇ ਨੂੰ ਝਿੜਕਦਾ ਹੈ ਕਿ ਤੂੰ ਇਹ ਕਿਉਂ ਕਿਹਾ ਕਿ ਮੈਂ ਉੱਤੇ ਸੁੱਤਾ ਪਿਆ, ਤੂੰ ਇਹ ਕਹਿਣਾ ਸੀ ਮੈਂ ਤਾਂ ਘਰ ਹੀ ਨਹੀਂ, ਇਹ ਕਹਿਣਾ ਸੀ ਵੀ ਮੈਂ ਤਾਂ ਘਰ ਹੀ ਨਹੀਂ ਹੈਗਾ। ਕਹਿੰਦਾ ਚੱਲ ਜੇ ਹੁਣ ਤੂੰ ਕਹਿ ਹੀ ਦਿੱਤਾ ਆ, ਇਹ ਇਤਿਹਾਸ ਦੇ ਵਿੱਚ ਸ਼ਬਦ ਲਿਖੇ ਆਉਂਦੇ ਆ ਕਿ ਜੇ ਤੂੰ ਕਹਿ ਹੀ ਦਿੱਤਾ ਆ ਕਿ ਜਿਉਣੇ ਨੂੰ ਵੀ ਤੂੰ, ਮੈਂ ਪੂਰਨ ਮਸੰਦ ਕਹਿੰਦਾ ਵੀ ਮੈਂ ਘਰੇ ਆ, ਕਹਿੰਦਾ ਜਾ ਕੇ ਇਹ ਗੱਲ ਕਹਿ ਦੇ ਵੀ ਸਾਨੂੰ ਤੁਹਾਡੇ ਦਰਸ਼ਨਾਂ ਦੀ ਲੋੜ ਨਹੀਂ। ਪੂਰਨ ਮਸੰਦ ਨੇ ਜਿਉਣੇ ਨੂੰ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿ ਦੇ ਜਾ ਕੇ ਸਾਨੂੰ ਤੁਹਾਡੇ ਦਰਸ਼ਨਾਂ ਦੀ ਜ਼ਰੂਰਤ ਨਹੀਂ, ਜਦੋਂ ਸਾਨੂੰ ਦਰਸ਼ਨਾਂ ਦੀ ਲੋੜ ਪਵੇਗੀ ਅਸੀਂ anandpur sahib ਆ ਕੇ ਆਪੇ ਦਰਸ਼ਨ ਕਰ ਲਾਂਗੇ, ਹੁਣ ਤੁਸੀਂ ਇੱਥੋਂ ਜਾਓ। ਇਹ ਸ਼ਬਦ ਬੋਲੇ। ਦੇਖੋ ਮਹਾਰਾਜ ਤੇ ਕਿੰਨਾ ਕਿਹੋ ਜਿਹਾ ਸਮਾਂ ਆਇਆ। ਜਦੋਂ ਸੰਕਟ ਦੀ ਘੜੀ ਆਉਂਦੀ ਆ, ਬਹੁਤ ਜ਼ਿਆਦਾ ਜਿਹੜੇ ਕਹਿੰਦੇ ਹੁੰਦੇ ਆ ਵੀ ਪਾਸਾ ਵੱਟ ਲੈਂਦੇ ਆ। ਜਦੋਂ ਕਹਿੰਦੇ ਕੋਈ ਵੱਡਾ ਜਹਾਜ਼ ਡੁੱਬਣ ਲੱਗਦਾ ਤਾਂ ਜਿਹੜੇ ਚੂਹੇ ਹੁੰਦੇ ਆ ਉਹ ਸਭ ਤੋਂ ਪਹਿਲਾਂ ਛਾਲਾਂ ਮਾਰਦੇ ਆ, ਇੱਕ ਆਮ ਕਹਾਵਤ ਹੈ। ਜਦੋਂ ਕਿਸੇ ਤੇ ਬਿਪਤਾ ਪੈਂਦੀ ਹੈ, ਇਤਿਹਾਸ ਦੇ ਵਿੱਚ ਨਾਂ ਉਹਨਾਂ ਦਾ ਆਉਂਦਾ ਹੈ ਜਿਹੜੇ ਲਹੂ ਨਾਲ ਆਪਣਾ ਨਾਂ ਲਿਖਾਉਂਦੇ ਆ, ਜਿਹੜੇ ਇਤਿਹਾਸ ਉਹ ਕ੍ਰੀਏਟ ਕਰਦੇ ਆ, ਸਿਰਜਦੇ ਆ, ਜਿਹੜੇ ਔਖੇ ਸਮੇਂ ਕੌਮ ਲਈ ਪੰਥ ਲਈ ਖੜਦੇ ਆ। ਜਿਹੜੇ ਪਿੱਠ ਦਿਖਾ ਜਾਂਦੇ ਆ ਉਹਨਾਂ ਦਾ ਇਤਿਹਾਸ ਦੇ ਵਿੱਚ ਹਮੇਸ਼ਾ ਗਦਾਰਾਂ ਦੇ ਵਿੱਚ ਨਾਂ ਲਿਖਿਆ ਜਾਂਦਾ ਆ। ਜਿਉਣੇ ਨੇ ਜਦੋਂ ਇਹ ਗੱਲ ਸੁਣੀ, ਜਿਉਣਾ ਸੁੰਨ ਹੋ ਗਿਆ। ਜਿਉਣੇ ਦੇ ਸਮਝ ਨਾ ਆਵੇ ਕਿ ਇਹ ਬਣ ਕੀ ਰਿਹਾ। ਜਿਹੜਾ ਬੰਦਾ ਕਹਿੰਦਾ ਵੀ ਜਿਹੜਾ ਬੰਦਾ ਗੱਲ ਗੱਲ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਦਾ, ਜਿਹੜੇ ਬੰਦੇ ਦਾ ਇਲਾਕੇ ਦੇ ਵਿੱਚ ਸਤਿਕਾਰ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਕੇ ਆ, ਤੇ ਉਹ ਅੱਜ ਗੱਲ ਕੀ ਕਰ ਰਿਹਾ। ਜਿਉਣਾ ਜਦੋਂ ਪੌੜੀਆਂ ਚੜ੍ਹ ਕੇ ਗਿਆ ਸੀ ਬੜੀ ਤੇਜ਼ੀ ਨਾਲ ਗਿਆ ਸੀ, ਉੱਤੋਂ ਹੁਣ ਪੂਰਨ ਮਸੰਦ ਨੇ ਕੁੰਡਾ ਲਾ ਲਿਆ, ਬੜੀ ਹੌਲੀ ਹੌਲੀ ਉਤਰ ਰਿਹਾ। ਸਮਝ ਨਹੀਂ ਆਉਂਦੀ ਕਿ ਕਿਵੇਂ ਕਹੇ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਗੱਲ ਕਿ ਉਹਨੇ ਤੁਹਾਨੂੰ ਮਿਲਣ ਤੋਂ, ਤੁਹਾਡੇ ਦਰਸ਼ਨ ਕਰਨ ਤੋਂ ਮਨਾ ਕਰਤਾ। ਹੌਲੀ ਹੌਲੀ ਉਤਰਦਾ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਗੋਂ ਆਪ ਹੀ ਬੋਲੇ ਪਏ, ਕੀ ਗੱਲ ਹੋ ਗਈ ਜਿਉਣਿਆ? ਕੋਈ ਗੱਲ ਨਹੀਂ, ਆ ਜਾ, ਅਸੀਂ ਸਭ ਕੁਝ ਸੁਣ ਲਿਆ ਆ। ਮਹਾਰਾਜ ਕਹਿੰਦੇ ਆ ਸਾਧੂ ਚੱਲਦੇ ਵਸੇ, ਸਾਧੂ ਚੱਲਦੇ ਭਲੇ, ਨਗਰੀ ਵਸਦੀ ਭਲੀ। ਇਹ ਸ਼ਬਦ ਬੋਲਿਆ ਮਹਾਰਾਜ ਨੇ। ਕੋਈ ਨਹੀਂ ਜਿਉਣਿਆ, ਅਸੀਂ ਚੱਲ ਜਾਂਗੇ। ਕਹਿੰਦੇ ਜਿਉਣਾ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਬਹਿ ਕੇ ਰੋਣ ਲੱਗ ਗਿਆ।
ਆਖਦਾ ਹੈ ਕਿ ਸੱਚੇ ਪਾਤਸ਼ਾਹ, ਮੈਂ ਰੱਬ ਤੇ, ਮੈਂ ਪਰਮਾਤਮਾ ਤੇ ਕਦੇ ਅੱਜ ਤੱਕ ਗਿਲਾ ਨਹੀਂ ਕੀਤਾ। ਕਹਿੰਦਾ ਮੇਰੇ ਕੋਲ ਕੋਈ ਆਪਦਾ ਘਰ-ਬਾਰ ਨਹੀਂ, ਮੇਰੇ ਕੋਲ ਕੋਈ ਝੌਂਪੜੀ ਨਹੀਂ। ਕਹਿੰਦਾ ਅੱਜ ਮੇਰੇ ਕੋਲ ਇੱਕ ਕੁੱਲੀ ਵੀ ਹੁੰਦੀ ਛੋਟੀ ਜਿਹੀ, ਇੱਕ ਛੋਟਾ ਜਿਹਾ ਬੈੱਡ ਵੀ ਹੁੰਦਾ ਨਾ ਕੁੱਲੀ ਦੇ ਵਿੱਚ ਰਹਿਣ ਜੋਗਾ, ਕੋਈ ਵੀ ਮੰਜਾ ਹੁੰਦਾ ਲਾਉਣ ਜੋਗਾ, ਤੇ ਮੈਂ ਉੱਥੇ ਤੁਹਾਨੂੰ ਲੈ ਜਾਂਦਾ। ਕਹਿੰਦਾ ਅੱਜ ਮੈਨੂੰ ਪਰਮਾਤਮਾ ਤੇ ਬੜਾ ਗਿਲਾ ਆ, ਉਹਨੇ ਮੈਨੂੰ ਕੁਛ ਦਿੱਤਾ ਨਹੀਂ। ਕਹਿੰਦਾ ਅੱਜ ਤੱਕ ਮੈਂ ਕਦੇ ਪਰਮਾਤਮਾ ਨਾਲ ਕੋਈ ਰੋਸਾ ਨਹੀਂ ਕੀਤਾ ਕਿ ਮੇਰੇ ਕੋਲ ਮੈਨੂੰ ਕੁਛ ਦਿੱਤਾ ਨਹੀਂ, ਪਰ ਅੱਜ ਮੈਨੂੰ ਬੜਾ ਦੁੱਖ ਮਹਿਸੂਸ ਹੋ ਰਿਹਾ ਹੈਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਜਿਉਣਿਆ, ਤੂੰ ਇੰਨਾ ਪ੍ਰੇਮ ਕਰਦਾ ਹੈ, ਇਹੋ ਬਹੁਤ ਹੈ। ਜਿਉਣੇ ਨੇ ਕਹਿੰਦੇ ਖੂਹ ਲਾਉਣਾ ਸੀ, ਖੂਹ ਲਾਉਣ ਵਾਸਤੇ, ਆਪਦਾ ਖੂਹ ਲਾਉਣ ਵਾਸਤੇ ਨਾ ਆਪਦਾ ਉਹਨੇ ਟਿੰਡਾਂ ਰੱਖੀਆਂ ਹੋਈਆਂ ਸੀ, ਕਿਉਂਕਿ ਉਦੋਂ ਖੂਹ ਟਿੰਡਾਂ ਵਾਲਾ ਖੂਹ ਚੱਲਦਾ ਸੀ, ਜਿਹੜੀਆਂ ਟਿੰਡਾਂ ਇਦਾਂ ਭਰ ਕੇ ਬਾਹਰ ਡੁੱਲਦੀਆਂ ਸੀ, ਉਹ ਟਿੰਡਾਂ ਰੱਖੀਆਂ ਹੋਈਆਂ ਸੀ। ਠੰਡ ਦਾ ਮੌਸਮ ਸੀ, ਜਿਉਣੇ ਨੇ ਆਪਣੇ ਮੰਜੇ ਦੇ ਲਾਗੇ ਥੋੜ੍ਹੀ, ਕਿਉਂਕਿ ਪਸ਼ੂਆਂ ਵਾਸਤੇ ਵੀ ਜਾਂ ਆਪਣੇ ਵਾਸਤੇ ਅੱਗ ਰੱਖੀ ਹੋਈ ਸੀ, ਅੱਗ ਬਾਲੀ ਹੋਈ ਸੀ। ਉਸ ਅੱਗ ਦੇ ਜਿਹੜੇ ਕੋਲੇ ਹੁੰਦੇ ਆ ਗਰਮ ਗਰਮ, ਉਹ ਜਿਉਣੇ ਨੇ ਚੱਕ ਕੇ ਟਿੰਡ 'ਚ ਪਾਏ ਆ ਤੇ ਟਿੰਡ 'ਚ ਪਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਿੱਤੇ ਆ। ਕਹਿੰਦਾ ਮਹਾਰਾਜ ਵੀ ਹੋਰ ਤੇ ਮੈਂ ਕੁਛ ਨਹੀਂ ਦੇ ਸਕਦਾ, ਠੰਡ ਦਾ ਮੌਸਮ ਆ, ਇਹ ਕੋਲੇ, ਇਹ ਅੱਗ ਨੂੰ ਆਪਦੇ ਨਾਲ ਲੈ ਜਾਓ, ਠੰਡ ਦੇ ਵਿੱਚ ਤੁਹਾਡਾ ਬਚਾਅ ਕਰੇਗੀ, ਤੁਹਾਨੂੰ ਸੇਕ ਨਿੱਘ ਮਿਲਦਾ ਰਹੇਗਾ। ਪਹਿਲਾਂ ਤੇ ਕਹਿੰਦੇ ਮਹਾਰਾਜ ਨੇ ਮਨਾ ਕਰਤਾ, ਪਰ ਜਿਉਣੇ ਦਾ ਪਿਆਰ ਇੰਨਾ ਜ਼ਿਆਦਾ ਸੀ, ਜਿਉਣਾ ਕਹਿੰਦੇ ਰੋਈ ਹੀ ਜਾਂਦਾ ਸੀ ਉੱਥੇ, ਸਿਰਫ ਮਹਾਰਾਜ ਦੇ ਦਰਸ਼ਨ ਕਰਕੇ ਜਾਂ ਬੈਰਾਗ ਦੇ ਵਿੱਚ ਆ ਕੇ ਮਹਾਰਾਜ ਦੇ ਹਾਲਾਤ ਵੇਖ ਕੇ ਕਹਿੰਦੇ ਬੜਾ ਰੋਇਆ। ਤੇ ਮਹਾਰਾਜ ਕਹਿੰਦੇ ਉਹਦੇ ਪਿਆਰ ਨੂੰ ਦੇਖ ਕੇ ਮਨਾ ਨਹੀਂ ਕਰ ਸਕੇ। ਉੱਥੋਂ ਟਿੰਡ ਲੈ ਕੇ ਤੁਰ ਪੈਂਦੇ ਆ ਅੱਗ ਦੇ ਵਿੱਚ, ਅੱਗੇ ਜਾਂਦੇ ਆ, ਅੱਗੇ ਜਾ ਕੇ ਚਲੋ ਅੱਗ ਠੰਡੀ ਠੰਡੀ ਪੈ ਜਾਂਦੀ ਆ, ਕੋਲੇ ਠੰਡੇ ਹੋ ਜਾਂਦੇ ਆ, ਸਮਾਂ ਲੰਘਦਾ ਆ, ਕੋਲੇ ਸੁੱਟ ਦਿੰਦੇ ਆ। ਉਹੀ ਟਿੰਡ ਸੀ ਜਿਹਦਾ ਸਰ੍ਹਾਣਾ ਲਾ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸੁੱਤੇ ਆ। ਨਹੀਂ ਜਿੱਥੇ ਇੰਨਾ ਸਰਸਾ ਦੇ ਵਿੱਚ ਇੰਨਾ ਕੁਛ ਵਹਿ ਗਿਆ, ਇੰਨਾ ਕੁਛ ਚਲੇ ਗਿਆ, ਪਵਿੱਤਰ ਗ੍ਰੰਥ, ਸੋਨਾ ਚਾਂਦੀ, ਪੁੱਤਰ, ਪੁੱਤਰਾਂ ਤੋਂ ਪਿਆਰੇ ਸਿੰਘ, ਕਿੰਨਾ ਕੁਛ ਚਲੇ ਗਿਆ। ਮਹਾਰਾਜ ਨੇ ਪਰ ਟਿੰਡ ਨੂੰ ਸਾਂਭ ਕੇ ਰੱਖਿਆ। ਗੱਲ ਟਿੰਡ ਦੀ ਨਹੀਂ, ਗੱਲ ਜਿਉਣੇ ਦੀ ਮੁਹੱਬਤ ਦੀ ਆ, ਜਿਉਣੇ ਦੇ ਪਿਆਰ ਦੀ ਆ। ਉਸੇ ਟਿੰਡ ਦਾ ਸਰ੍ਹਾਣਾ ਲਾ ਕੇ ਮਾਛੀਵਾੜੇ ਦੇ ਵਿੱਚ ਸੁੱਤੇ ਆ। ਇਸ ਗੱਲ ਦਾ ਜ਼ਿਕਰ ਬਹੁਤ ਇਤਿਹਾਸਕਾਰ ਬਹੁਤ ਘੱਟ ਕਰਦੇ ਆ, ਪ੍ਰਚਾਰਕ ਬਹੁਤ ਘੱਟ ਕਰਦੇ ਆ, ਪਰ ਗੱਲ ਜਿਉਣੇ ਦੇ ਕਿਰਦਾਰ ਦੀ ਆ। ਜਿਉਣਾ ਜਿਹੜਾ ਸਦਾ ਲਈ ਅਮਰ ਹੋ ਗਿਆ ਆਪਣੇ ਕਿਰਦਾਰ ਕਰਕੇ। ਸੋ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਆਪਦੇ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ, ਸਿਖਾਇਆ ਕਰੋ। ਗੁਰੂ ਘਰ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।